ਤਕੀ ਤਕੀ ਦਾ ਖਾਰੀ ਕਾਲ ਸ਼ਾਮ ਨੂੰ 9:00 ਬਜ ਕੇ 10 ਮਿੰਟ ਦੇ ਸਾਨੂੰ ਇਨਫੋਰਮੇਸ਼ਨ ਆਈ ਹੈ ਕਿ ਕਾਦੀਆਂ ਰੋਡ ਦੇ ਉੱਤੇ ਇੱਕ ਕੋਈ ਫਾਇਰਿੰਗ ਇਨਸੀਡੈਂਟ ਹੋਇਆ ਜਿਸ ਤੇ ਤੁਰੰਤ ਅਸੀਂ ਮੌਕੇ ਤੇ ਪਹੁੰਚੇ ਹਾਂ ਉੱਥੇ ਇੱਕ ਜੈਂਟਸ ਤੇ ਇੱਕ ਲੇਡੀ ਦੇ ਫਾਇਰਿੰਗ ਵਗੈਰਾ ਦੇ ਉਹਦੇ ਗੋਲੀਆਂ ਲੱਗੀਆਂ ਨੇ ਇਹਨਾਂ ਨੂੰ ਤੁਰੰਤ ਅਸੀਂ ਸਿਵਲ ਹਸਪੀਟਲ ਦੇ ਵਿੱਚ ਲੈ ਕੇ ਆਏ ਹਾਂ ਜਿੱਥੇ ਡਾਕਟਰ ਨੇ ਇੱਕ ਜਿਹੜਾ ਕਰਨਵੀਰ ਆ ਉਹਦਾ ਪਤਾ ਲੱਗਾ ਉਹਦਾ ਨਾਮ ਕਰਨਵੀਰ ਉਹਦੀ ਮੌਕੇ ਤੇ ਡੈਥ ਹੋ ਗਈ ਹੈ ਤੇ ਜਿਹੜੀ ਇੱਕ ਲੇਡੀ ਹੈ ਉਹਨੂੰ ਅੰਮ੍ਰਿਤਸਰ ਅਮਨਦੀਪ ਹਸਪੀਟਲ ਇਲਾਜ ਲਈ ਰੈਫਰ ਕਰਤਾ ਹੀ ਪਰ ਇਹ ਵੀ ਪਤਾ ਲੱਗਾ ਬਾਅਦ ਦੇ ਵਿੱਚ ਕਿ ਉਹ ਉਹਦੀ ਡੈਥ ਹੋ ਗਈ ਹੁਣ ਦੋਨਾਂ ਨੂੰ ਜਿਹੜੇ ਇਹਦੇ ਸਬੰਧ ਵਿੱਚ ਅਸੀਂ ਐਫ ਆਈ ਆਰ ਨੰਬਰ 185 ਤੇ 300 ਇਹ 103 ਬੀਐਸਐਨ ਦੇ ਤਹਿਤ ਅਸੀਂ ਮੁਕਦਮਾ ਦਰਜ ਕੀਤਾ ਹੈ ਅਨਨੌਨ ਦੋ ਬੰਦਿਆਂ ਦੇ ਖਿਲਾਫ ਬਾਕੀ ਇਹ ਡੈੱਡ ਹੋਣਾ ਹੈ ਪੋਸਟਮਾਰਟਮ ਕਰਾ ਰਹੇ ਹਾਂ ਬਾਕੀ ਜੋ ਵੀ ਤਫਤੀਸ਼ ਕਿਤੋਂ ਤੱਕ ਪਹੁੰਚੀ ਤਫਤੀਸ਼ ਅਜੇ ਕਾਰ ਚੱਲ ਰਹੀ ਹੈ ਜਿਵੇਂ ਕੰਪਲੀਟ ਹੋਏਗਾ ਤਾਂ ਦੱਸਾਂਗੇ ਕਰਨਵੀਰ ਕੌਣ ਆ ਸਾਰੇ ਕਰਨਵੀਰ ਜਿਹੜਾ ਹੈ ਮੁੰਡਾ ਕੁਮਾਨ ਥਾਣੇ ਦੇ ਵਿੱਚ ਜਿਹੜਾ ਗੁਰਦਾਸਪੁਰ ਦਾ ਉੱਥੋਂ ਦਾ ਰਹਿਣ ਵਾਲਾ ਵਾਰਟੀ ਦੇ ਨਾਨਕੇ ਜਿਹੜੇ ਭਗਵਾਨਪੁਰਾ ਇੱਥੇ ਮਾਮਲੇ ਦਰਜ ਨਹੀਂ ਕੁਝ ਨਹੀਂ ਤੇ ਇਹਦੇ ਬਾਰੇ ਅਜੇ ਤੇ ਮੈਨੂੰ ਪਤਾ ਨਹੀਂ ਕਿ ਇਨਸੀਡੈਂਟ ਹੋਇਆ ਜਦੋਂ ਵਾਇਰਿੰਗ ਹੋਈ ਉੱਥੇ ਕਿਉਂ ਖੜੀ ਸੀ ਇਹ ਗੱਡੀ ਇਹਨਾਂ ਨੇ ਕਹਿ ਰਹੇ ਜਿਹੜਾ ਸਾਹਮਣਾ ਕਰਾ ਹੈ ਉਹ ਇਹਨਾਂ ਨੇ ਭਗਵੰਦ ਜਿਹੜੇ ਆ ਭਗਵਾਨਪੁਰੇ ਇਹਨਾਂ ਨੇ ਕੋਈ ਕਿਰਾਏ ਤੇ ਲਿਆ ਸੀ ਇਹ ਤੇ ਧੱਕਰ ਵੀ ਰਹੇ ਤੇ ਕੋਈ ਪਹਿਲਾ ਮਾਮਲਾ ਕਰਦੇਗਾ ਇਹਦੇ ਬਾਰੇ ਮੈਨੂੰ ਅਜੇ ਪਤਾ ਹੈ ਸਹਾਦਿਕਾ ਦੱਸਿਆ ਜਾ ਰਿਹਾ ਸੀ ਕਿ ਸ਼ਾਇਦ ਪਰਿਵਾਰ ਵੱਲੋਂ ਕਿਹਾ ਗਿਆ ਕਿ ਕੱਲ ਨੂੰ ਸੂਚਨਾ ਕੋਸ਼ ਮਾਰਟਮ ਨਹੀਂ ਕਰਵਾਉਣਾ ਚਾਹੁੰਦੇ ਅੱਜ ਜਿੰਨੇ ਵਾਰ ਇਮਤਿਹਾਨ ਹੋ ਤੇ ਅਸੀਂ ਤੇ ਕਾਗਜ਼ ਕੰਪਲੀਟ ਕਰਕੇ ਆਏ ਹਾਂ ਇੱਥੇ ਹੁਣ ਖੜੇ ਆ ਮਗਦਗ ਸਾਮ ਨਾਲ ਗੱਲ ਕਰਦੇ ਪੋਸਟਮਾਰਟਮ ਕਰਾਵਾ ਕੋਈ ਪ੍ਰੋਲ ਤੇ ਲਿਆਂਦਾ ਜਾ ਰਿਹਾ ਰਿਸਟਲ ਦੀ ਗੱਲ ਹੈ ਜਿਹਦੇ ਬਾਰੇ ਜਿਹਦੇ ਬਾਰੇ ਹੈ ਜੇ ਪ੍ਰੋਲ ਤੇ ਕਿਸ ਰਾਹ ਇਹ ਗੱਲ ਕੀਤੀ ਜਾਵੇ ਵਾਰਦਾਤ ਦੀ ਵਾਰਦਾਤ ਤੋਂ ਬਾਅਦ ਜਿਹੜੀ ਫਰਸਟ ਇਨਵੈਸਟੀਗੇਸ਼ਨ ਹੈ ਉਹਦੇ ਚ ਕੀ ਨਜ਼ਰ ਆਇਆ ਅਜੇ ਚੱਲ ਰਹੀ ਹੈ ਬਾਕੀ ਅਜੇ ਕੁਛ ਨਹੀਂ ਪਹਿਲਾਂ ਪੋਸਟਮਾਰਟਮ ਕਰਾ ਕੇ ਉਸ ਤੋਂ ਬਾਅਦ ਦੇ ਵਿੱਚ ਜਿਹੜੀ ਸੀਟੀਵੀ ਆਈ ਉਹਦੇ ਚ ਜਿਹੜਾ ਨਜ਼ਰ ਆ ਰਿਹਾ ਲੋਕ ਨਜ਼ਰ ਆਤ ਉਹਨਾਂ ਨੂੰ ਅਨਨੌਨਾ ਕੁਝ ਨਾ ਇਹ ਵਾਇਰਲ ਕੋਈ ਇਹ ਪੋਸਟ ਹੈ ਜਿਹਦੇ ਤੇ ਜ਼ਿੰਮੇਵਾਰੀ ਲਈ ਗਈ ਹੈ ਇਸ ਵਾਰ ਬਾਤ ਹਾਂ ਇਹ ਅੱਜ ਜ਼ਰੂਰ ਹੋਣਾ ਪਤਾ ਲੱਗਾ ਤੁਹਾਡੇ ਚੈਨਲ ਨਾਲ ਤਾਂ ਵੀ ਇਹਨਾਂ ਨੇ ਲਈ ਹੈ ਬਾਕੀ ਜੋ ਵੀ ਨਾ ਮੁਤਾਬਕ ਕਾਨੂੰਨ ਨਾਲ ਹੀ ਮੰਨਦਾ ਜੁੜਦਾ ਹੈ ਇਦੇ ਬਾਰੇ ਨਹੀਂ ਮੈਂ ਕੁਝ ਵੀ ਕਹਿ ਸਕਦਾ ਕਿ ਤਾਂ ਹੁਣ ਜੋ ਵੀ ਵਾਇਰਲ ਹੋਈ ਹੈ ਪੋਸਟ ਉਹਨੂੰ ਕੀ ਐਫਆਈਆਰ ਦੇ ਵਿੱਚ ਐਡ-ਆਨ ਕੀਤਾ ਗਿਆ ਜੀ ਉਹ ਮਾਮਲੇ ਚ ਨਹੀਂ ਅਜੇ ਤਾਂ ਇਸ ਤਰ੍ਹਾਂ ਦੀ ਕੋਈ ਗੱਲ ਕਿਉਂਕਿ ਅਜੇ ਐਫਆਈਆਰ ਤੇ ਰਾਤ ਹੋਈ ਹੈ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਉਸ ਤੋਂ ਬਾਅਦ ਜੋ ਵੀ ਇਨਵੈਸਟੀਗੇਸ਼ਨ ਚਾਹੀਏ ਆਪਾਂ ਤੁਹਾਨੂੰ ਬਾਅਦ ਦੱਸਾਂਗੇ ਜਦ ਲਈ ਇਨਵੈਸਟੀਗੇਸ਼ਨ ਕੰਪਲੀਟ ਹੋਏਗੀ